ਲਓ ਜੀ, ਹੁਣ ਤੁਹਾਨੂੰ ਜਿਹੜੀ ਚੀਜ਼ ਦਿਖਾਉਣ ਚੱਲੇ ਆ, ਉਹ ਮਤਲਬ ਕਾਰ ਬਾਜ਼ਾਰ ਦੇ ਇਤਿਹਾਸ 'ਚ ਇਹ ਪਹਿਲੀ ਵਾਰ ਹੋਊ ਵੀ ਕੋਈ ਕਾਰ ਬਾਜ਼ਾਰ ਐਂ ਲਿਖ ਕੇ ਲਾ ਦੂ ਇਹ ਗੱਲ ਨੂੰ ਵੀ ਫਿਕਸ ਪ੍ਰਾਈਸ ਕਾਰ। ਸਿਰਫ 6.5 ਲੱਖ ਰੁਪਏ ਦੀ ਗੱਡੀ ਤੁਹਾਨੂੰ ਦੇ ਦਾਂਗੇ ਜੈਗੁਆਰ। ਮਤਲਬ ਇਹ ਗੱਡੀ ਪੂਰੀ ਸ਼ਾਨਦਾਰ ਹੈ ਔਰ ਗੱਡੀ ਦਾ ਰੇਟ ਸੁਣ ਕੇ ਵੀ ਹੈਰਾਨ ਰਹਿ ਜਾਓਗੇ, 5.5 ਲੱਖ ਰੁਪਏ। ਟਾਟਾ ਦੀ ਬਹੁਤ ਵਧੀਆ ਗੱਡੀ ਹੈ, 14 ਮਾਡਲ। ਜੇ ਆਪਾਂ ਡਿਜ਼ਾਇਰ ਲਾਈਏ ਤਾਂ 4 ਲੱਖ ਰੁਪਏ ਦੀ ਮਿਲਦੀ ਹੈ। ਇਹ ਗੱਡੀ ਤੁਹਾਨੂੰ ਦੇਵਾਂਗੇ ਅਸੀਂ 2,22,000 ਰੁਪਏ ਦੀ ਤੇ ਫਸਟ ਓਨਰ ਹੈ, 72,000 ਕਿਲੋਮੀਟਰ ਚੱਲੀ ਹੋਈ ਆ ਤੇ 1,20,000 ਰੁਪਏ ਦੀ। ਅੱਛਾ, ZDI ਚ ਇਹ ਬਹੁਤ ਸੋਹਣੀ ਗੱਡੀ ਹੈ ਜੀ, 12 ਮਾਡਲ। 12 ਮਾਡਲ ਚ ZDI ਬਹੁਤ ਘੱਟ ਗੱਡੀ ਮਿਲਦੀ ਆ। ਚੱਲ ਵੀ ਇਹ ਆ ਗਈ ਜੀ ਸਕਾਰਪੀਓ, ਫਸਟ ਓਨਰ ਗੱਡੀ ਆ ਇਹ ਤੇ 6.5 ਲੱਖ ਰੁਪਏ ਦੀ ਵਿਦ NOC ਤੁਹਾਨੂੰ ਦੇ ਦਾਂਗੇ। 2017 ਮਾਡਲ ਹੈ ਤੇ ਆਟੋਮੈਟਿਕ ਹੈ। ਆਟੋਮੈਟਿਕ ਦੇ ਵਿੱਚ ਬਹੁਤ ਘੱਟ ਗੱਡੀ ਗੇਟਨ ਬਾਜ਼ਾਰ ਦੇ ਵਿੱਚ ਮਿਲਦੀ ਹੈ ਤੁਹਾਨੂੰ। ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਆਈਆਂ ਨੇ ਗੱਡੀਆਂ, ਉਹ ਬਰੀਜ਼ਾ ਨੇ ਜਿਹੜੀ ਮਿਲਦੀ ਨਹੀਂ ਮਾਰਕੀਟ ਦੇ ਵਿੱਚ। ਸਾਡੇ ਕੋਲ ਘੱਟੋ ਘੱਟ ਮੈਨੂੰ ਲੱਗਦਾ 15-20 ਗੱਡੀਆਂ ਤੁਹਾਨੂੰ ਅਸੀਂ ਦਿਖਾ ਦਾਂਗੇ ਇਸ ਵੀਡੀਓ ਦੇ ਵਿੱਚ। ਅਗਲਾ ਮੇਲਾ ਜਿਹੜਾ ਹੈਗਾ, ਉਹ ਹੈਗਾ 10 ਅਗਸਤ ਦਾ। ਦੋਸਤੋ, ਸਵਾਗਤ ਆ ਤੁਹਾਡਾ ਕਾਰ ਮੇਲੇ ਅਮਰਗੜ੍ਹ ਤੋਂ। ਅੱਜ 13 ਜੁਲਾਈ, ਕਾਰ ਮੇਲਾ ਆਪਾਂ ਜਿਹੜਾ ਲਾਇਆ ਹੈ ਅਮਰਗੜ੍ਹ ਵਿਖੇ, ਬਹੁਤ ਭਾਰੀ ਰੌਣਕ, ਮਤਲਬ ਰਿਕਾਰਡ ਤੋੜ ਰੌਣਕ ਰਹੀ ਹੈ ਔਰ ਬਹੁਤ ਰਿਕਾਰਡ ਤੋੜ ਅੱਜ ਦੀ ਗਰਮੀ ਵੀ ਰਹੀ। ਬਹੁਤ ਭਰਾ ਸਾਡੇ ਆਏ ਨੇ ਬੜੀ ਦੂਰੋਂ ਦੂਰੋਂ, ਅੰਮ੍ਰਿਤਸਰ ਤੋਂ, ਅਬੋਹਰ ਤੋਂ, ਬਠਿੰਡੇ ਤੋਂ, ਮਾਨਸਾ ਤੋਂ, ਔਰ ਗੱਡੀਆਂ ਵੀ ਵੇਚ ਕੇ ਗਏ ਨੇ। ਇਹ ਨਹੀਂ ਹੈਗਾ ਵੀ ਗੱਡੀ ਨਹੀਂ ਕੋਈ ਵਿਕੀ ਉਹਨਾਂ ਦੀ ਜਾਂ ਉਹ ਨਹੀਂ ਹੋਇਆ, ਜਿਵੇਂ ਕਹਿੰਦੇ ਨੇ ਵੀ ਖੁਸ਼ ਹੋ ਕੇ ਗਏ ਨੇ। ਤੇ ਅੱਜ ਦਾ ਸਟਾਕ ਬਹੁਤ ਜ਼ਿਆਦਾ ਹੈਗਾ ਤੇ ਇਹ ਵੀਡੀਓ ਸਿਰਫ ਉਸ ਮਕਸਦ ਨਾਲ ਬਣਾਈ ਜਾਂਦੀ ਹੈ ਵੀ ਤਾਂ ਕਿ ਆਪਾਂ ਨੂੰ ਅਸੀਂ ਕਹਿੰਦੇ ਨੇ ਵੀ ਮੇਲਾ ਇੱਕ ਦਿਨ ਦਾ ਨਹੀਂ ਹੈਗਾ, ਮੇਲਾ ਇਹ ਜਿਹੜਾ ਹੈਗਾ ਇਹ ਪੂਰੇ ਮਹੀਨੇ ਦਾ ਮੇਲਾ ਚੱਲਦਾ ਰਹੇ। ਤੇ ਜਿਹੜੀ ਵੀ ਗੱਡੀ ਤੁਹਾਨੂੰ ਇਸ ਸਟਾਕ ਦੇ ਵਿੱਚ ਪਸੰਦ ਆਉਂਦੀ ਆ ਤਾਂ ਨੀਚੇ ਦਿੱਤੇ ਨੰਬਰਾਂ ਤੇ ਕਾਲ ਕਰਕੇ ਤੁਸੀਂ ਸਾਡੇ ਤੋਂ ਡਿਟੇਲ ਲੈ ਸਕਦੇ ਹੋ। ਸਰਟੀਫਾਈਡ ਰਿਪੋਰਟ ਦੇਣਾ, ਲੋਨ ਦੀ ਫੈਸਿਲਿਟੀ ਦੇਣਾ, ਇਹ ਫੇਅਰ ਡੀਲ ਦੇਣਾ, ਇਹ ਮਤਲਬ ਤੇ ਤਿੰਨ ਕੰਮ ਸਾਡੇ ਮਤਲਬ ਪੱਕੇ ਮੰਨੇ ਜਾਂਦੇ ਨੇ। ਤਾਂ ਲੱਕੀ ਡਰਾ ਚੌਥਾ ਜੀ, ਤੇ ਲੱਕੀ ਡਰਾ ਵੀ ਅਸੀਂ ਕੱਢਦੇ ਹਾਂ ਤੇ ਇਹ ਵੀਡੀਓ ਖਤਮ ਹੋਣ ਤੱਕ ਸ਼ਾਇਦ ਆਪਾਂ ਲੱਕੀ ਡਰਾ ਤੱਕ ਪਹੁੰਚ ਜਾਈਏ। ਸਭ ਤੋਂ ਪਹਿਲਾਂ ਚੈਨਲ ਸਬਸਕ੍ਰਾਈਬ ਕਰ ਲਿਓ ਸਾਡਾ ਨਾ, ਮਤਲਬ ਬਹੁਤ ਲੋੜ ਆ ਤੁਹਾਡੇ ਸਪੋਰਟ ਦੀ ਸਾਨੂੰ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਸਟੇਟਸ ਲਾਇਆ ਕਰੋ, ਕਿਉਂਕਿ ਸਰਟੀਫਾਈਡ ਰਿਪੋਰਟ ਦੇਣੀ ਬਹੁਤ ਔਖਾ ਕੰਮ। ਤੇ i20 ਹੈ ਇਹ, 2021 ਮਾਡਲ ਹੈ ਇਹ, ਫਸਟ ਓਨਰ, 12ਵੇਂ ਮਹੀਨੇ ਦੀ ਗੱਡੀ ਹੈ ਤੇ 7 ਲੱਖ ਰੁਪਏ ਦੀ ਆਲ ਓਰੀਜਨਲ ਪੇਂਟ ਦੇ ਵਿੱਚ ਗੱਡੀ। ਇਹ ਗੱਡੀ ਤੁਹਾਨੂੰ ਦੇਵਾਂਗੇ ਜੀ 2011 ਮਾਡਲ VDI, 2,30,000 ਰੁਪਏ ਦੀ ਗੱਡੀ ਹੈ ਇਹ ਤੇ ਬਹੁਤ ਸੋਹਣੀ ਕਾਰ ਹੈ। ਤੇ ਆਹ ਲੀਵਾ ਆਈ ਹੋਈ ਹੈ ਸਾਡੇ ਕੋਲ, ਪੈਟਰੋਲ ਵਾਲੀ ਗੱਡੀ ਲੈਣ ਵਾਲੇ ਭਰਾ ਹੁੰਦੇ ਨੇ ਸਾਡੇ। 2011 ਮਾਡਲ ਲੀਵਾ ਇਹ ਤੇ 2 ਲੱਖ ਦੀ ਰੇਂਜ ਦੀ ਆ ਬਸ ਸਾਰੀ। ਬਹੁਤ ਵਧੀਆ ਕਾਰ ਆ, ਪਹਿਲੇ ਨਾਂ ਦੀ ਕਾਰ ਆ, ਪੈਟਰੋਲ ਦੇ ਵਿੱਚ ਬਹੁਤ ਸੋਹਣੀ ਗੱਡੀ ਆ। ਤੇ ਬਰੀਜ਼ਾ ਸਾਡੇ ਕੋਲ ਆਈ ਆ 2019 ਮਾਡਲ, ਸਿਰਫ 6,95,000 ਰੁਪਏ ਦੀ। ਰੇਟ ਦੱਸ ਦਿਓ ਵੀ ਪਸੰਦ ਆ ਰਿਹਾ ਕਿ ਨਹੀਂ ਆ ਰਿਹਾ। ਤੇ ਇਹ ਆ ਗਈ ਜੀ ਸਾਡੇ ਕੋਲ ਕਰੇਟਾ, 2017 ਮਾਡਲ, SX model ਦੇ ਵਿੱਚ ਹੈ ਤੇ 7.5 ਲੱਖ ਰੁਪਏ ਦੀ ਗੱਡੀ ਹੈ। 7.5 ਲੱਖ ਰੁਪਏ ਦੀ ਰੇਂਜ 'ਚ ਔਰ ਓਰੀਜਨਲ ਪੇਂਟ 'ਚ ਗੱਡੀ ਹੈ, SX model ਦੇ ਵਿੱਚ ਹੈ। ਇਹ ਆ ਗਈ ਜੀ ਇੰਡੀਗੋ, 2010 ਮਾਡਲ, 1.25 ਲੱਖ ਰੁਪਏ ਦੀ ਤੇ ਪੰਜਾਬ ਨੰਬਰ ਹੈ, ਓਨਰ ਸੈਕਿੰਡ ਹੈ।
ਇਹ ਆ ਗਈ ਜੀ 16 ਮਾਡਲ, ਥਰਡ ਓਨਰ, 4,40,000 ਰੁਪਏ ਦੀ ਸਵਿਫਟ। ਤੇ ਇਹ ਆ ਗਈ ਜੀ ਰੈਪਿਡ, 2012 ਮਾਡਲ, ਸੈਕਿੰਡ ਓਨਰ, 2,40,000 ਰੁਪਏ ਦੀ ਗੱਡੀ ਆ ਇਹ ਤੇ ਵਧੀਆ ਕਾਰ ਹੈ ਪੂਰੀ। VDI 2019 model, ਮਤਲਬ ਇਸ ਵਕਤ ਸਾਡੇ ਕੋਲ ਜਿਹੜੀਆਂ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਆਈਆਂ ਨੇ ਗੱਡੀਆਂ, ਉਹ ਬਰੀਜ਼ਾ ਨੇ, ਜਿਹੜੀ ਮਿਲਦੀ ਨਹੀਂ ਮਾਰਕੀਟ ਦੇ ਵਿੱਚ। ਸਾਡੇ ਕੋਲ ਘੱਟੋ ਘੱਟ ਮੈਨੂੰ ਲੱਗਦਾ 15-20 ਗੱਡੀਆਂ ਤੁਹਾਨੂੰ ਅਸੀਂ ਦਿਖਾ ਦਾਂਗੇ ਇਸ ਵੀਡੀਓ ਦੇ ਵਿੱਚ। ਤੇ 2019 ਮਾਡਲ VDI ਆ, 7.5 ਲੱਖ ਰੁਪਏ ਦੀ ਗੱਡੀ ਆ ਇਹ, ਬਹੁਤ ਸੋਹਣੀ ਕਾਰ ਹੈ। ਤੇ ਇਹ ਆ ਗਈ ਜੀ 23 ਮਾਡਲ ਸਵਿਫਟ ਪੈਟਰੋਲ, ਜੇ ਭਰਾ ਸਾਡਾ ਕੋਈ ਲੈਣ ਵਾਲਾ, 6.5 ਲੱਖ ਰੁਪਏ ਦੀ ਗੱਡੀ ਦੇ ਦਾਂਗੇ। ਅਲੋਏ ਵੀਲ ਵਗੈਰਾ ਐਕਸਟਰਾ ਫਿਟਿੰਗ ਹੋਈ ਹੋਈ ਆ। ਹੋਂਡਾ ਸਿਟੀ ਬਹੁਤ ਵਧੀਆ ਗੱਡੀ ਆ, ਛੋਟਾ ਨੰਬਰ ਆ ਦੇਖੋ, VAB 0032 number ਗੱਡੀ ਆ, 2017 ਮਾਡਲ ਆ ਤੇ 18 ਦੀ ਰਜਿਸਟਰਡ ਆ ਗੱਡੀ ਇਹ। ਓਨਰ ਸੈਕਿੰਡ ਆ ਤੇ 6 ਲੱਖ ਰੁਪਏ ਦੀ ਰੇਂਜ ਆ। ਬੈਂਕ ਮੈਨੇਜਰ ਦੀ ਕਾਰ ਆ, ਵਧੀਆ ਕਾਰ ਆ ਗੱਡੀ। ਆਈਕੋਨ ਆ ਗਈ ਜੀ 2010 ਮਾਡਲ, 1,60,000 ਰੁਪਏ ਦੀ ਗੱਡੀ ਆ ਜੀ ਇਹ ਤੇ ਨੰਬਰ ਪੰਜਾਬ। ਤੇ ਆਹ ਦੇ ਦਾਂਗੇ ਤੁਹਾਨੂੰ ਸਵਿਫਟ, ਦੇਖੋ ਕਿੰਨੀ ਸੋਹਣੀ ਕਾਰ ਆ, ਘੋੜੇ ਵਾਂਗੂ ਖੜੀ ਆ ਜਮਾਂ। ਤੇ MRF ਦੇ ਨਵੇਂ ਟਾਇਰ ਨੇ, ਸੈਕਿੰਡ ਓਨਰ, 85,000 ਚੱਲੀ ਆ, 15 ਮਾਡਲ, 16 ਦੀ ਰਜਿਸਟਰਡ ਹੈ ਤੇ 3,85,000 ਰੁਪਏ ਦੀ ਗੱਡੀ ਦੇ ਦਾਂਗੇ। ਇਹ ਆ ਗਈ ਜੀ ਸਕਾਰਪੀਓ 2019 ਮਾਡਲ, S11 model ਦੇ ਵਿੱਚ ਗੱਡੀ ਆ, S11 model ਦੇ ਵਿੱਚ ਗੱਡੀ ਆ ਤੇ ਗੱਡੀ ਮਿਲਦੀ ਆ 12.5 ਲੱਖ ਰੁਪਏ ਦੀ। ਇੱਕ ਮਿੰਟ ਬੰਦ ਕਰੀ। ਕੀ 2010 ਮਾਡਲ ਇਹ ਗੱਡੀ ਆ ਜੀ ਸਾਡੇ ਕੋਲ ਆਈ ਹੋਈ ਪੈਟਰੋਲ ਵਾਲੀ, LXI ਆ, 1,75,000 ਰੁਪਿਆ ਇਹਦੀ ਮਤਲਬ ਡਿਮਾਂਡ ਹੈਗੀ ਆ। ਤੇ ਇਹ ਆ ਗਈ ਜੀ ਆਪਣੀ ਵਰਨਾ 2015 SX model ਦੇ ਵਿੱਚ, 4,75,000 ਰੁਪਏ ਦੀ ਗੱਡੀ ਇਹ ਹੈਗੀ ਆ। ਤੇ ਹੋਂਡਾ ਅਮੇਜ਼ ਬਸ ਟਰਾਈ ਹੋ ਕੇ ਆਈ ਆ, ਡੀਜ਼ਲ ਵਾਲੀ ਗੱਡੀ ਆ, ਸੈਕੰਡ ਓਨਰ ਆ, 72,000 ਚੱਲੀ ਹੋਈ ਆ ਤੇ 3.25 ਲੱਖ ਰੁਪਏ ਦੀ ਤੁਹਾਨੂੰ ਗੱਡੀ ਇਹ ਮਿਲ ਜੂ। ਕੰਪਨੀ ਅਲਾਏ ਵੀਲ ਪਏ ਨੇ ਵਿੱਚ, ਸੋਹਣੀ ਗੱਡੀ ਆ ਪੂਰੀ, ਮਤਲਬ ਫਰੰਟ ਸ਼ੀਸ਼ਾ ਤੱਕ ਨਾਲ ਦਾ ਗੱਡੀ ਦਾ। ਤੇ ਆ ਜਾ ਇੱਧਰੋਂ ਆਹੀ, ਇੱਧਰ ਨਹੀਂ ਕਰ ਲੈਣੀ। ਕਰੇਟਾ 2018 19 ਦੀ ਰਜਿਸਟਰਡ ਹੈ, SX optional model ਦੇ ਵਿੱਚ ਆ ਗੱਡੀ ਇਹ, 8 ਲੱਖ ਤੇ 65,000 ਰੁਪਏ ਦੀ ਗੱਡੀ ਹੈ ਇਹ, ਵਧੀਆ ਕਾਰ ਹੈ। ਤੇ ਮਰੂਤੀ ਕਾਰ ਜੇ ਭਰਾ ਸਾਡਾ ਕੋਈ ਲੈਣ ਵਾਲਾ, 2004 ਮਾਡਲ ਮਰੂਤੀ, ਸਿਰਫ 45,000 ਰੁਪਏ ਦੀ, ਅਲੋਏ ਵੀਲ ਵਗੈਰਾ ਪਏ ਹੋਏ ਨੇ, ਸੋਹਣੀ ਕਾਰ ਹੈ। ਦੇਖੋ ਬਲੈਕ ਕਲਰ ਦੀ ਆ ਗਈ ਹੈ ਸਾਡੇ ਕੋਲੇ ਫੋਰਚੂਨਰ, 2012 ਮਾਡਲ, 2012 ਮਾਡਲ ਗੱਡੀ ਹੈ ਤੇ 1,20,000 ਚੱਲੀ ਹੈ, 7.5 ਲੱਖ ਰੁਪਏ ਦੀ ਗੱਡੀ ਤੁਹਾਨੂੰ ਇਹ ਪੈ ਜਾਊਗੀ। ਇੱਕ ਮਿੰਟ ਰੁਕੀ। 2009 ਮਾਡਲ ਹੈ ਇਹ, 12 ਦੀ ਰਜਿਸਟਰਡ ਹੋਈ ਹੋਈ ਗੱਡੀ ਆ, 27 ਤੱਕ ਪਾਸ ਆ, VIP ਛੋਟਾ ਨੰਬਰ ਆ ਗੱਡੀ ਦਾ ਤੇ ਬਾਈ ਕਹਿ ਰਹੇ ਨੇ 7.5 ਲੱਖ ਰੁਪਈਆ। ਬਾਕੀ ਤੁਸੀਂ ਕਾਲ ਕਰਕੇ ਇੱਕ ਵਾਰੀ ਰੇਟ ਕਨਫਰਮ ਕਰਵਾ ਲਿਓ, ਘੱਟ ਵੱਧ ਕਿੰਨਾ ਹੋ ਸਕਦਾ। ਤੇ ਅਲਟੋ 2009 ਤੇ 10 ਦੀ ਰਜਿਸਟਰਡ ਹੈ, 1.25 ਲੱਖ ਰੁਪਏ ਦੀ ਥਰਡ ਓਨਰ ਗੱਡੀ ਆ ਤੇ ਗੋਲਡਨ ਜਿਹਾ ਰੰਗ ਆ, PB 65 number ਦੀ ਕਾਰ ਹੈ।
ਇਹ ਆ ਗਈ ਜੀ ਡਿਜ਼ਾਇਰ ZDI 2014 model, ਬਹੁਤ ਸੋਹਣੀ ਕਾਰ ਹੈ ਤੇ ZDI ਆ, ਟੌਪ ਮਾਡਲ, 4.25 ਲੱਖ ਰੁਪਏ ਦੀ ਤੁਹਾਨੂੰ ਗੱਡੀ ਇਹ ਅਸੀਂ ਦੇ ਦਾਂਗੇ। ਤੇ ਆਪਾਂ ਇੱਧਰ ਇਹ ਆ ਗਈ ਗੱਡੀ ਜੀ 2010 ਮਾਡਲ, 1,40,000 ਰੁਪਏ ਦੀ ਡੀਜ਼ਲ ਵਾਲੀ ਇਹ ਗੱਡੀ ਆ ਇਹ, ਤੇ ਅਲਾਏ ਵਗੈਰਾ ਪਏ ਹੋਏ ਨੇ, ਇੰਜਨ ਉਂਜਨ ਵਗੈਰਾ ਓਕੇ ਆ। 1,40,000 ਰੁਪਏ ਦੀ ਸਿਰਫ, ਬਹੁਤ ਵਧੀਆ ਰੇਟ ਦੀ, ਛੋਟੇ ਰੇਟ ਦੀ ਕਾਰ ਹੈ। ਤੇ ਲੱਖ ਰੁਪਏ ਦੀ ਤੁਹਾਨੂੰ ਇੰਡੀਕਾ ਦੇ ਦਾਂਗੇ, 2012 ਮਾਡਲ, ਓਰੀਜਨਲ ਪੇਂਟ 'ਚ ਆ। ਤੇ ਹੋਂਡਾ ਸਿਟੀ ਆਟੋਮੈਟਿਕ ਦੇ ਵਿੱਚ ਆ, 1.25 ਲੱਖ ਰੁਪਏ ਦੀ ਸਾਰੀ ਗੱਡੀ। ਵਧੀਆ ਕਾਰ ਆ, ਚਿੱਟੇ ਰੰਗ ਦੀ ਤੇ ਆਟੋਮੈਟਿਕ, ਇਹ ਪਾਸ ਹੋਈ ਹੋਈ ਹੈ ਜੀ। ਇਹ ਗੱਡੀ ਆ ਗਈ ਜੀ ਪੰਜਾਬ ਨੰਬਰ ਲਾ ਕੇ 4.5 ਲੱਖ ਰੁਪਏ ਦੀ, 2018 ਮਾਡਲ ਹੈ ਇਹ ਗੱਡੀ, LDI optional model ਦੇ ਵਿੱਚ ਹੈ, ਬਹੁਤ ਵਧੀਆ ਕਾਰ। ਤੇ ਅਗਲੀ ਗੱਡੀ ਆ ਗਈ ਜੀ Honda Amaze, 2016 model ਹੈ, ਵਿਦ CNG ਆ, 2,75,000 ਰੁਪਏ ਦੀ। ਤੇ ਇਹ ਆ ਗਈ ਜੀ 2011 ਮਾਡਲ LXI, ਬਹੁਤ ਸੋਹਣੀ ਕਾਰ ਹੈ, 2,20,000 ਰੁਪਏ ਦੀ ਵਿਦ NOC, ਮਤਲਬ ਓਰੀਜਨਲ ਪੇਂਟ 'ਚ ਕਾਰ ਹੈ, K series engine ਵਾਲੀ ਹੈ। ਤੇ ਆਹ ਆ ਗਈ ਜੀ ਗੱਡੀ ਆਪਣੀ ਸਵਿਫਟ 2011 ਮਾਡਲ, 11 ਮਾਡਲ, ਫਸਟ ਓਨਰ, 75,000 ਚੱਲੀ ਹੋਈ ਹੈ, 2,15,000 ਰੁਪਏ ਦੀ ਡਿਮਾਂਡ ਆ ਪੰਜਾਬ। ਆਲਟੋ ਆ ਗਈ ਜੀ ਇਹ K10, ਬਹੁਤ ਵਧੀਆ ਕਾਰ ਹੈ, 2017 ਮਾਡਲ ਹੈ ਤੇ ਆਟੋਮੈਟਿਕ ਹੈ। ਆਟੋਮੈਟਿਕ ਦੇ ਵਿੱਚ ਬਹੁਤ ਘੱਟ ਗੱਡੀ K10 ਬਾਜ਼ਾਰ ਦੇ ਵਿੱਚ ਮਿਲਦੀ ਹੈ ਤੁਹਾਨੂੰ। ਤੁਹਾਨੂੰ ਦਵਾਂਗੇ 3,25,000 ਰੁਪਏ। ਤੇ ਇਹ ਆ ਗਈ ਜੀ 2012 ਮਾਡਲ ਡਿਜ਼ਾਇਰ, 2,30,000 ਰੁਪਏ ਦੀ ਵਿਦ NOC, ਬਹੁਤ ਸਹੀ ਰੇਟ ਦੀ ਕਾਰ ਹੈ ਤੇ ਡਿਜ਼ਾਇਰ ਹੈ ਔਰ ਬਾਡੀ ਲਾਈਨ ਦੀ ਵੀ ਸਿੱਧੀ ਕਾਰ ਹੈ, ਵਧੀਆ ਕਾਰ ਹੈ। ਤੇ ਇਹ ਆ ਗਈ ਜੀ 2013 ਮਾਡਲ i20, ਬਹੁਤ ਸੋਹਣੀ ਗੱਡੀ ਆ। ਦੇਖੋ ਅਲਾਏ ਵੀਲ ਤੇ ਟਾਇਰ ਯੋਕੋਹਾਮਾ ਦੇ ਬਿਲਕੁਲ ਨਵੇਂ ਨੇ, 35-40 ਹਜ਼ਾਰ ਦਾ ਸੈੱਟ ਲੱਗਿਆ ਹੋਣਾ ਘੱਟੋ ਘੱਟ। 3,10,000 ਰੁਪਏ ਦੀ ਗੱਡੀ ਤੁਹਾਨੂੰ ਇਹ ਮਿਲ ਜੂਗੀ ਜੀ, ਵਧੀਆ ਕਾਰ ਆ। ਤੇ ਆਹ ਆ ਗਈ ਜੀ ਆਪਣੀ 2011 ਮਾਡਲ ਡਿਜ਼ਾਇਰ, ਸੈਕੰਡ ਓਨਰ, 2,25,000 ਰੁਪਈਆ ਇਹਦੀ ਮਤਲਬ ਹੈਗੀ ਆ ਡਿਮਾਂਡ, ਤੇ ਥੋੜਾ ਬਹੁਤਾ ਉੱਤੇ ਥੱਲੇ ਹੋ ਜਾਊਗਾ।
ਮੇਲੇ 'ਚ ਆਏ ਸਾਰੇ ਹੀ ਮੇਰੇ ਡੀਲਰ ਭਰਾ ਤੇ ਦੋਸਤ ਮਿੱਤਰਾਂ ਦਾ Dhuri Car Bazar ਵੱਲੋਂ ਹਾਰਦਿਕ ਸਵਾਗਤ।
ਕੰਡੀਸ਼ਨ ਸੋਹਣੀ ਗੱਡੀ ਦੀ, ਪੂਰੀ ਸੋਹਣੀ। ਇਹ ਗੱਡੀ ਆ ਗਈ ਜੀ ਤੁਹਾਡੇ ਸਾਹਮਣੇ 2018 ਮਾਡਲ VDI, Punjab number, 6,85,000 ਰੁਪਏ ਦੀ ਗੱਡੀ ਆ। ਬਰੀਜ਼ਾ, ਅਲਾਏ ਟਾਇਰ ਪੂਰੇ ਟੌਪ ਤੇ ਲੱਗੇ ਨੇ, ਮਿਚਲਨ ਦੇ ਟਾਇਰ ਨੇ। ਤੇ ਆ 2012 ਮਾਡਲ, ਥਰਡ ਓਨਰ, 2,75,000 ਰੁਪਏ ਦੀ ਤੁਹਾਨੂੰ ਪੈਟਰੋਲ 'ਚ ਜਿਹੜੀ ਸਵਿਫਟ ਮਿਲ ਜੂਗੀ ਜੀ, ਪੈਟਰੋਲ 'ਚ ਸਵਿਫਟ ਮਿਲ ਜੂਗੀ।
ਥੋੜ੍ਹੀਆਂ ਜਾਣਕਾਰੀਆਂ ਨੇ ਜਿਹੜੀਆਂ ਤੁਹਾਨੂੰ ਦੇ ਦਿੱਤੀਆਂ ਜਾਣ। ਸਟੇਜ ਦੇ ਬੈਕ ਸਾਈਡ ਦੇ ਉੱਤੇ ਰੈੱਡ ਕਾਰਪਟ ਦੇ ਉੱਤੇ ਜੋ ਵੀ ਗੱਡੀਆਂ ਖੜੀਆਂ ਨੇ ਇੱਕ ਲਾਈਨ ਦੇ ਵਿੱਚ, ਉਹ ਤਕਰੀਬਨ ਸਾਰੀਆਂ ਫਿਕਸ ਰੇਟ ਦੇ ਉੱਤੇ ਨੇ।
ਤੇ ਆਹ ਗੱਡੀ ਬਹੁਤ ਸਪੈਸ਼ਲ ਆਈ ਹੈ ਸਾਡੇ ਕੋਲ, ਕਿਉਂਕਿ ਇਹ ਗੱਡੀ ਚੱਲੀ ਹੈ ਸਿਰਫ 6100 ਕਿਲੋਮੀਟਰ, 6100 ਕਿਲੋਮੀਟਰ ਚੱਲੀ, ਆਲ ਓਰੀਜਨਲ।
ਤੁਸੀਂ ਗੱਡੀ ਪਸੰਦ ਕਰ ਸਕਦੇ ਹੋ, ਪ੍ਰਾਈਸ ਲੈ ਕੇ
7,65,000 ਰੁਪਏ ਦੀ ਗੱਡੀ ਇਹ ਤੁਹਾਨੂੰ ਮਿਲ ਜੂਗੀ, PB 65 ਨੰਬਰ ਦੀ ਗੱਡੀ ਹੈ।
ਪਰਚੇਜ਼ ਕਰ ਸਕਦੇ ਹੋ। ਉਧਰ ਜਸਵਿੰਦਰ ਜੀ।
ਹਾਂ, ਇਹ ਇਕੋ ਸਪੋਰਟਸ ਆ ਗਈ ਜੀ, 2013 ਮਾਡਲ ਹੈ, ਸਿਰਫ 23,000 ਕਿਲੋਮੀਟਰ ਚੱਲੀ ਹੋਈ ਹੈ ਤੇ ਬਹੁਤ ਸੋਹਣੀ ਗੱਡੀ ਆ, ਓਰੀਜਨਲ ਪੇਂਟ 'ਚ ਹੈ ਤੇ 2 ਲੱਖ ਰੁਪਏ ਦੀ ਗੱਡੀ ਇਹ ਤੁਹਾਨੂੰ ਮਿਲ ਜੂਗੀ ਜੀ। ਵਧੀਆ ਕਾਰ ਆ। ਤੁਸੀਂ ਇੱਧਰ ਦੇਖ ਰਹੇ ਹੋ ਜੀ ਗੱਡੀਆਂ ਜਿਹੜੀਆਂ ਡਿਲੀਵਰ ਹੋ ਰਹੀਆਂ ਨੇ, ਇਹ ਗੱਡੀਆਂ ਵਿਕ ਚੁੱਕੀਆਂ ਨੇਗੀਆਂ। ਤੇ ਪਿੱਛੇ ਦੇਖੋ ਤੁਸੀਂ ਤੇਜੀ ਜੋਨੀ, ਸਾਰਾ ਸਾਡਾ ਸਟਾਫ ਲੱਗਿਆ ਹੋਇਆ ਸਾਰੇ ਕੰਮ ਓਕੇ ਕਰਨ।
1100 ਤੋਂ ਘੱਟ ਨਹੀਂ ਲੈਣੀ।
ਤੇ ਇਹ ਵੀ ਗੱਡੀ ਵਿਕ ਚੁੱਕੀ ਆ।
ਹਾਂਜੀ, ਬਹੁਤ ਬਹੁਤ ਮੁਬਾਰਕਾਂ ਜੀ। ਮਾਡਲ ਗੱਡੀ ਆ ਇਹ, ਪਹਿਲੇ ਨਾਂ ਦੀ ਕਾਰ ਆ, 7,15,000 ਰੁਪਏ ਦੀ ਗੱਡੀ ਇਹ ਤੁਹਾਨੂੰ ਮਿਲ ਜੂਗੀ ਜੀ। ਤੇ ਇੱਧਰ ਗਹਿਮਾ ਗਹਿਮੀ ਪੂਰੀ ਚੱਲ ਰਹੀ ਆ, ਤੁਸੀਂ ਇੱਧਰ ਦਿਖਾਈਏ ਮਾਸਟਰ ਜੀ, ਇੱਧਰ ਗਹਿਮਾ ਗਹਿਮੀ ਪੂਰੀ ਚੱਲ ਰਹੀ, ਪੂਰਾ ਜ਼ੋਰ ਫੜਿਆ ਹੈ ਇਸ ਟਾਈਮ। ਮਤਲਬ ਹਲੇ ਦੁਪਹਿਰ ਦੇ 3 ਕੁ ਵਜੇ ਨੇਗੇ, ਪਰ ਪੂਰੀ ਟੀਮ ਪੂਰੀ ਉਤਸ਼ਾਹ 'ਚ ਆ। ਗਰਮੀ ਗੁਰਮੀ ਨਹੀਂ ਲੱਗ ਰਹੀ ਕਿਸੇ ਨੂੰ। ਤੇ ਇਹ ਆ ਗਈ ਜੀ 2015-16 ਦੀ ਰਜਿਸਟਰਡ ਟੌਪ ਮਾਡਲ ਗੱਡੀ ਆ, 4,10,000 ਰੁਪਏ ਦੀ, ਇਕੋ ਸਪੋਰਟਸ, ਵਧੀਆ ਕਾਰ। ਤੇ ਇਹ ਗੱਡੀ ਵੀ ਸੋਲਡ ਹੋ ਚੁੱਕੀ ਆ ਤੇ ਇਹਦੀ ਤੁਸੀਂ ਦੇਖ ਹੀ ਲਓਗੇ ਫੀਡਬੈਕ ਦੇ ਵਿੱਚ। ਆਹ ਗੱਡੀ ਸਾਡੇ ਕੋਲ ਆਈ ਹੈ ਪਾਰਟੀ ਦੀ, 2011 ਮਾਡਲ, 2 ਲੱਖ ਰੁਪਏ ਦੀ ਰੇਂਜ 'ਚ ਹੈ, 11 ਮਾਡਲ i20। ਦੇਖੋ, ਟਾਇਰ ਟੂਰ ਸਾਰਾ ਕੁਝ ਨਵਾਂ, ਬਸ ਐ ਵੀ 5-10 ਹਜ਼ਾਰ ਰੁਪਏ ਗੱਡੀ ਦੇ ਉੱਤੇ ਲੱਗਦਾਗਾ, ਉਹ ਲਾ ਕੇ ਗੱਡੀ ਪੂਰੀ ਟੌਪ ਦੀ ਬਣ ਜੂਗੀ। ZDI top model, bumper ਕੱਲੇ ਪੇਂਟ, 3,45,000 ਰੁਪਏ ਦੀ ਇਹ ਆ ਗਈ ਜੀ ਸਵਿਫਟ। ਇਹ ਅੱਛਾ ZDI ਚ ਇਹ ਬਹੁਤ ਸੋਹਣੀ ਗੱਡੀ ਹੈ ਜੀ, 12 ਮਾਡਲ। 12 ਮਾਡਲ ਚ ZDI ਬਹੁਤ ਘੱਟ ਗੱਡੀ ਮਿਲਦੀ ਆ ਤੇ ਨੰਬਰ ਵੀ ਪੂਰਾ ਟੌਪ ਦਾ 222। ਤੇ XUV 500 ਹੈਗੀ ਜੀ ਇਹ।
ਵੀਰੇ, ਸੇਲ ਹੋ ਗਈ।
ਸੇਲ ਹੋ ਗਈ ਇਹ? ਕਿੰਨੇ ਦੀ? ਦੱਸਦੇ ਨਹੀਂ। 2017 ਮਾਡਲ ਗੱਡੀ ਆ ਇਹ ਤੇ ਪੂਰੀ ਟੌਪ ਦੀ ਕਾਰ ਆ, 76,000 ਚੱਲੀ ਆ, ਸੈਕੰਡ ਓਨਰ ਗੱਡੀ ਆ, 4.25 ਦੀ ਬਣ ਜੂ, 4.5 ਮੰਗ ਰਹੀ ਆ ਪਾਰਟੀ, 4.25 ਦੀ ਤੁਹਾਨੂੰ ਗੱਡੀ ਇਹ ਦੇ ਦਿਆਂਗੇ। ਵਧੀਆ ਕਾਰ ਆ ਪੂਰੀ। ਤੇ ਆਜੋ ਹੁਣ ਤੁਹਾਨੂੰ ਮੇਲੇ ਦੇ ਦੂਜੀ ਸਾਈਡ ਲੈ ਕੇ ਚੱਲ ਵੀ। ਇਹ ਆ ਗਈ ਜੀ ਸਕਾਰਪੀਓ, ਫਸਟ ਓਨਰ ਗੱਡੀ ਆ ਇਹ ਤੇ 6.5 ਲੱਖ ਰੁਪਏ ਦੀ ਵਿਦ NOC ਤੁਹਾਨੂੰ ਦੇ ਦਾਂਗੇ, S6 plus model ਦੇ ਵਿੱਚ। ਬਹੁਤ ਵਧੀਆ ਕਾਰ ਹੈ ਤੇ ਨੰਬਰ HR ਹੈ ਤੇ ਰੇਟ ਬਹੁਤ ਵਾਜਬ ਹੈ। ਮਤਲਬ ਜੇ ਕੋਈ ਭਰਾ ਸਾਡਾ ਦੇਖਦਾ ਹੋਵੇ ਵੀਡੀਓ, ਲੈ ਸਕਦਾ। 2014 ਮਾਡਲ ਤੁਹਾਨੂੰ 4 ਲੱਖ ਰੁਪਏ ਦੀ ਵਰਨਾ ਦੇ ਦਾਂਗੇ, ਫਸਟ ਓਨਰ, 85,000 ਚੱਲੀ ਹੋਈ, ਵਧੀਆ ਗੱਡੀ ਆ, ਪ੍ਰੋਜੈਕਟਰ ਲਾਈਟ ਵਾਲੀ ਆ। ਤੇ ਇਹ ਆ ਗਈ ਜੀ 2012 ਮਾਡਲ CNG ਵਾਲੀ 1,65,000 ਰੁਪਏ ਦੀ ਅਲਟੋ। ਲਓ ਜੀ, ਹੁਣ ਤੁਹਾਨੂੰ ਜਿਹੜੀ ਚੀਜ਼ ਦਿਖਾਉਣ ਚੱਲੇ ਆ ਉਹ ਮਤਲਬ ਕਾਰ ਬਾਜ਼ਾਰ ਦੇ ਇਤਿਹਾਸ 'ਚ ਇਹ ਪਹਿਲੀ ਵਾਰ ਹੋਊ ਵੀ ਕੋਈ ਕਾਰ ਬਾਜ਼ਾਰ ਐ ਲਿਖ ਕੇ ਲਾ ਦੂ ਇਹ ਗੱਲ ਨੂੰ ਵੀ ਫਿਕਸ ਪ੍ਰਾਈਸ ਕਾਰ। ਮਤਲਬ ਇਹ ਬਹੁਤ ਵੱਡੀ ਚੀਜ਼ ਹੈ, ਕਿਉਂਕਿ ਸਾਡੀ ਸੋਚ ਮੁਤਾਬਕ ਮੇਰੇ ਖਿਆਲ ਦੁਨੀਆ ਇੱਧਰ ਨੂੰ ਬਦਲ ਜਾਣੀ ਹੌਲੀ ਹੌਲੀ, ਤੇ ਹਲੇ ਲੋਕਾਂ ਨੂੰ ਇਹ ਚੀਜ਼ ਓਪਰੀ ਲੱਗਦੀ ਆ, ਪਰ ਹੋ ਸਕਦਾ ਦੋ ਚਾਰ ਮੇਲਿਆਂ ਬਾਅਦ ਇਹ ਆਮ ਹੀ ਲੱਗਣ ਲੱਗ ਜਾਵੇ ਵੀ ਇਹ ਯਾਰ ਚੀਜ਼ ਵਧੀਆ ਯਾਰ, ਨਾ ਕੋਈ ਨੈਗੋਸ਼ੀਏਬਲ ਨਾ ਕੋਈ ਧੜਕੂ। ਮਤਲਬ ਅਸੀਂ ਵੀ ਉਸ ਦੁਕਾਨ ਤੇ ਜਾ ਕੇ ਖੁਸ਼ ਹਾਂ ਜਿੱਥੇ ਜਾਂ ਬੂਟਾਂ ਵਾਲੇ ਦੇ, ਕੱਪੜੇ ਵਾਲੇ ਦੇ ਜਾਂ ਮਠਿਆਈ ਵਾਲੇ, ਜਿੱਥੇ ਨੈਗੋਸ਼ੀਏਬਲ ਨਹੀਂ ਹੁੰਦਾ ਹੈਗਾ। ਮਤਲਬ ਇੱਕੋ ਹੀ ਰੇਟ ਆ, ਚਾਹੇ ਅਗਲਾ ਵੱਧ ਲੈ ਗਿਆ ਮਾਰਜਨ, ਚਾਹੇ ਘੱਟ ਲੈ ਗਿਆ, ਆਪਣੇ ਮਨ ਨੂੰ ਤਸੱਲੀ ਹੁੰਦੀ ਆ ਵੀ ਆਪਾਂ ਸਹੀ ਪੈਸੇ ਲਾ ਲਏ। ਆਹ ਲਓ, ਹੁਣ ਇਹ ਜਿਹੜੀ ਲਾਈਨ ਤੁਸੀਂ ਦੇਖ ਰਹੇ ਹੋ ਕਾਰਪੇਟ ਤੇ, ਤੇ ਸਾਰੀ ਲਾਈਨ ਇੱਧਰ ਦਿਖਾਇਓ ਮਾਸਟਰ ਜੀ। ਤੇ ਇਹ ਲਾਈਨ ਆ ਜਿਹੜੀ ਇਹ ਸਾਰੀ, ਇਹ ਲਗਭਗ 100 ਦੇ ਕਰੀਬ ਗੱਡੀ ਹੋਊਗੀ ਤੇ ਇਹ ਸਾਰੀ ਫਿਕਸ ਪ੍ਰਾਈਸ ਵਾਲੀ ਆ। ਤੇ ਤੁਸੀਂ ਦੇਖਦੇ ਜਾਓ, 2014 ਮਾਡਲ ਇਹ VDI ਆ, ਥਰਡ ਓਨਰ ਗੱਡੀ ਆ ਤੇ 3,40,000 ਰੁਪਏ ਦੀ ਗੱਡੀ ਇਹ ਤੁਹਾਨੂੰ ਮਿਲ ਜੂਗੀ, ਵਧੀਆ ਕਾਰ ਹੈ। ਤੇ ਅਲਟੋ ਇਹ K10 first owner ਗੱਡੀ ਆ ਤੇ 1,70,000 ਰੁਪਏ ਦੀ ਗੱਡੀ ਆ, ਫਸਟ ਓਨਰ, ਅਲਾਏ ਵਗੈਰਾ ਪਏ ਹੋਏ ਨੇ, ਨੰਬਰ ਵੀ ਬਹੁਤ ਵਧੀਆ ਗੱਡੀ ਦਾ, ਜੋੜਾ ਜੋੜੇ 'ਚ ਨੰਬਰ ਹੈ। ਤੇ ਇਹ ਆ ਗਈ ਜੀ LXI 2014 model, third owner ਗੱਡੀ ਆ ਤੇ ਗੱਡੀ ਬਣ ਜੂ ਇਹ 2,30,000 ਰੁਪਏ ਦੀ।
ਇਹ ਆ ਗਈ ਜੀ 2016 ਮਾਡਲ ਅਲਟੋ, 73,000 ਚੱਲੀ ਆ, ਓਨਰ ਸੈਕਿੰਡ ਆ, ਲੇਕਿਨ ਓਰੀਜਨਲ ਪੇਂਟ 'ਚ ਗੱਡੀ ਆ। 2,70,000 ਰੁਪਏ ਦੀ ਗੱਡੀ ਇਹ ਤੁਹਾਨੂੰ ਮਿਲ ਜੂਗੀ। 2019 ਮਾਡਲ K10 ਹੈਗੀ ਆ ਇਹ ਤੇ 3,25,000 ਰੁਪਏ ਦੀ ਤੁਹਾਨੂੰ ਨੰਬਰ ਲਾ ਕੇ ਪੰਜਾਬ ਮਿਲ ਜੂਗੀ। ਜੈਸਟ ਗੱਡੀ, ਮਤਲਬ ਮਾਰਕੀਟ ਦੇ ਵਿੱਚ ਬਹੁਤ ਘੱਟ ਆਉਂਦੀ ਆ ਗੱਡੀ ਇਹ ਤੇ ਗੱਡੀ ਬਹੁਤ ਸੋਲਡ ਆ। ਪਰ ਟਾਟਾ ਦੀ ਬਹੁਤ ਵਧੀਆ ਗੱਡੀ ਆ। 14 ਮਾਡਲ ਜੇ ਆਪਾਂ ਡਿਜ਼ਾਇਰ ਲਾਈਏ ਤਾਂ 4 ਲੱਖ ਰੁਪਏ ਦੀ ਮਿਲਦੀ ਆ, ਇਹ ਗੱਡੀ ਤੁਹਾਨੂੰ ਦਵਾਂਗੇ ਅਸੀਂ 2,22,000 ਰੁਪਏ ਦੀ। ਇਹ ਡੈਲਟਾ ਮਾਡਲ ਦੇ ਵਿੱਚ ਆ, 6 ਲੱਖ ਰੁਪਏ ਦੀ ਗੱਡੀ ਤੁਹਾਨੂੰ ਅਸੀਂ ਇਹ ਦੇ ਦਾਂਗੇ। ਅਲਾਏ ਵਗੈਰਾ ਐਕਸਟਰਾ ਫਿਟਿੰਗ ਹੋਈ ਹੋਈ ਆ, ਬਹੁਤ ਸੋਹਣੀ ਕਾਰ ਆ। ਹੋਂਡਾ ਆ ਵੀ ਮੁੱਕ ਗਈ ਮਾਰਕੀਟ ਦੇ ਵਿੱਚ ਜਮੀ। 90,000 ਰੁਪਏ ਦੀ ਤੁਹਾਨੂੰ ਗੱਡੀ ਮਿਲ ਜੂ ਜੀ, 26 ਤੱਕ ਪਾਸ ਹੈ। ਤੇ ਸਿਆਜ਼ 2018 ਮਾਡਲ ਹੈ ਇਹ, ਫਸਟ ਓਨਰ ਹੈ ਤੇ 5,65,000 ਰੁਪਏ ਦੀ ਗੱਡੀ ਹੈ, ਫਿਕਸ ਰੇਟ ਦੇ ਵਿੱਚ ਹੈ। ਵੀ ਵਧੀਆ ਕਾਰ ਹੈ, ਡੈਲਟਾ ਮਾਡਲ ਦੇ ਵਿੱਚ। ਤੇ ਇਹ ਆ ਗਈ ਜੀ 11 ਮਾਡਲ ਰਿਟਜ਼, ਓਨਰ ਸੈਕਿੰਡ ਹੈ, 2,25,000 ਰੁਪਿਆ। ਵਧੀਆ ਕਾਰ ਹੈ, ਓਰੀਜਨਲ ਪੇਂਟ 'ਚ। ਤੇ ਇਹ ਆ ਗਈ ਜੀ ਆਪਣੀ ਜੈਨ ਐਸਟੀਲੋ, 1,05,000 ਰੁਪਏ ਦੀ ਗੱਡੀ ਮਿਲ ਜੂ ਜੀ। PB 28 number ਦੀ ਗੱਡੀ ਆ ਤੇ 28 ਤੱਕ ਪਾਸ ਹੈ ਜੀ। ਬਾਕੀ ਆਪਾਂ ਚੱਲਦੇ ਹਾਂ ਅੱਗੇ। ਬਟਾ 15, ਫਸਟ ਓਨਰ, 90,000 ਚੱਲੀ ਸੀ, 3,15,000 ਰੁਪਏ ਦੀ ਰੇਟ 'ਤੇ ਤੁਹਾਨੂੰ ਦੇ ਦਾਂਗੇ। ਅਲਾਏ ਵਗੈਰਾ ਪਾਏ ਹੋਏ ਨੇ, ਵਧੀਆ ਕਾਰ ਹੈ। ਤੇ ਵਿਜੇ ਜੀ ਦਾ ਬਹੁਤ ਬਹੁਤ ਸਵਾਗਤ ਹੈ ਜੀ। ਕਿਵੇਂ ਵਿਜੇ ਜੀ, ਠੀਕ ਹੈ?
ਵਧੀਆ।
2012 ਮਾਡਲ, ਵੱਡੀ ਡਿੱਗੀ ਵਾਲੀ ਗੱਡੀ ਸੇਲਜ਼ਮੈਨੀ ਵਾਸਤੇ, ਮਤਲਬ ਜਿਹੜੇ ਸੇਲਜ਼ਮੈਨੀ ਕਰਦੇ ਨੇ ਉਹਨਾਂ ਵਾਸਤੇ ਬਹੁਤ ਵਧੀਆ ਕਾਰ ਹੈ। 22-23 ਦੀ ਐਵਰੇਜ ਡੀਜ਼ਲ ਤੇ ਦਿੰਦੀ ਹੈ ਇਹ। ਅਲਾਏ ਕੰਪਨੀ ਦੇ ਪਏ ਹੋਏ ਨੇ ਤੇ ਸੈਕੰਡ ਓਨਰ ਆ ਗੱਡੀ, 97,000 ਚੱਲੀ ਹੈ, ਇੰਜਨ ਵਗੈਰਾ ਬਿਲਕੁਲ ਓਕੇ ਆ। 2 ਲੱਖ ਰੁਪਏ ਦੀ ਗੱਡੀ ਤੁਹਾਨੂੰ ਇਹ ਦੇ ਦਾਂਗੇ, ਬਹੁਤ ਵਾਜਬ ਰੇਟ ਦੀ ਕਾਰ ਹੈ। ਤੇ ਇਹ ਆ ਗਈ ਜੀ ਵੈਨਿਊ, 6.25 ਲੱਖ ਰੁਪਏ ਦੀ, 19 ਮਾਡਲ, ਪੈਟਰੋਲ, ਫਸਟ ਓਨਰ ਗੱਡੀ ਆ, ਨੰਬਰ ਬਹੁਤ ਵਧੀਆ, ਤੁਸੀਂ ਦੇਖ ਲਓ। ਤੇ ਆਹ ਆ ਗਈ ਜੀ 2018 ਮਾਡਲ, ਬਹੁਤ ਸੋਹਣੀ ਗੱਡੀ ਬਰੀਜ਼ਾ, 6,90,000 ਰੁਪਏ, 76,000 ਕਿਲੋਮੀਟਰ ਚੱਲੀ ਹੀ ਆ, ਅਲਾਏ ਟਾਇਰ ਜਮਾ ਨਵੇਂ ਨੇ, ਬਹੁਤ ਸੋਹਣੀ ਕਾਰ ਆ। ਤੇ ਕੰਫਰਟ ਲਾਈਨ ਦੇ ਵਿੱਚ ਇਹ ਪੋਲੋ ਗੱਡੀ ਆ ਜੀ, 2014 ਮਾਡਲ, 1,35,000 ਚੱਲੀ ਹੈ, 3,25,000 ਰੁਪਏ ਦੀ ਗੱਡੀ ਇਹ ਮਿਲ ਜੂਗੀ ਤੁਹਾਨੂੰ। ਇਹ ਆ ਗਈ ਜੀ ਡਿਜ਼ਾਇਰ, 2018 ਮਾਡਲ ਹੈ ਤੇ ਪੁਸ਼ ਬਟਨ ਸਟਾਰਟ ਵਾਲੀ ZDI plus ਹੈ ਜੀ ਇਹ। ਫਸਟ ਓਨਰ, 82,000 ਚੱਲੀ ਹੋਈ ਆ, ਇੱਕ 6,15,000 ਰੁਪਏ ਦੀ ਗੱਡੀ ਤੁਹਾਨੂੰ। ਆਪਣੇ ਕੋਲੇ 19 ਮਾਡਲ VDI, second owner, 96,500 kilometre ਚੱਲੀ ਹੋਈ ਆ, 6,10,000 ਰੁਪਏ ਦੀ ਗੱਡੀ ਤੁਹਾਨੂੰ ਇਹ ਗੱਡੀ ਮਿਲ ਜੂ, ਬਹੁਤ ਸੋਹਣੀ ਕਾਰ ਹੈ। ਤੇ ਇਹ ਆ ਗਈ ਜੀ i20 petrol ਦੇ ਵਿੱਚ, 2010 ਮਾਡਲ, ਸੈਕੰਡ ਓਨਰ, 1,15,000 ਕਿਲੋਮੀਟਰ ਚੱਲੀ ਹੈ, 1,90,000 ਰੁਪਏ ਦੀ ਗੱਡੀ ਤੁਹਾਨੂੰ ਪੈਟਰੋਲ ਦੇ ਵਿੱਚ ਇਹ ਮਿਲ ਜੂਗੀ। ਇਹ ਆ ਗਈ ਜੀ ਨੋਵਾ, ਸਿਰਫ 2 ਲੱਖ ਰੁਪਏ ਦੀ ਨੋਵਾ ਲੈਣਾ ਚਾਹੁੰਦੇ ਹੋ ਤਾਂ ਆ ਜਾਓ, ਸਾਨੂੰ ਫੋਨ ਕਰ ਲਿਓ। ਬਹੁਤ ਵਧੀਆ ਗੱਡੀ ਆ, 28 ਤੱਕ ਪਾਸ ਹੈ, 87,000 ਕਿਲੋਮੀਟਰ ਚੱਲੀ ਆ, ਓਨਰ ਸੈਕੰਡ ਹੈ ਤੇ ਸਿਰਫ 2 ਲੱਖ ਰੁਪਏ। ਇਹ ਗੱਡੀ ਆਈ ਹੈ ਜੀ ਸਾਡੇ ਕੋਲੇ, ਜਿਹਦਾ ਹਲੇ ਸਾਨੂੰ ਡਾਟਾ ਆਇਆ ਨਹੀਂ ਸਾਡੇ ਕੋਲੇ, ਤੇ ਗੱਡੀ ਸੋਹਣੀ ਆ ਪਰ ਪੂਰੀ। ਇੱਕ ਵਾਰੀ ਕਾਲ ਕਰ ਲਿਓ ਜਾਨੀ ਇਹ ਗੱਡੀ ਬਾਰੇ ਕੁਝ ਡਿਟੇਲ ਲੈਣੀ ਆ ਤੁਹਾਨੂੰ। ਤੇ ਇਹ ਵੀ ਆਈ ਹੋਈ ਫਿਕਸ ਪ੍ਰਾਈਸ 'ਤੇ ਵੀ ਆ, ਉਸੇ ਲਾਈਨ 'ਚ ਖੜੀ ਆ।
18 ਮਾਡਲ XUV 500 ਗੱਡੀ ਆ, 6,80,000 ਰੁਪਏ ਦੀ ਗੱਡੀ ਤੁਹਾਨੂੰ ਇਹ ਮਿਲ ਜੂਗੀ ਜੀ। 2015 ਮਾਡਲ, 4 ਲੱਖ ਰੁਪਏ ਦੀ ਵਿਦ NOC। ਬਹੁਤ ਹੀ ਪਿਆਰੀ ਗੱਡੀ ਆ, ਬਹੁਤ ਸੋਹਣੀ ਗੱਡੀ ਆ ਤੇ ਨਵੇਂ ਕੰਟੀਨੈਂਟਲ ਦੇ ਟਾਇਰ ਨੇ। ਤੇ ਹੁਣ ਤੁਹਾਨੂੰ ਦਿਖਾਵਾਂਗੇ ਆਪਾਂ, ਫੇਰ ਆਪਾਂ ਪੁਰਾਣੀ ਕੈਟਾਗਰੀ 'ਚ ਆ ਜਾਂਦੇ ਆ। ਆਲਟੋ 2006 ਮਾਡਲ ਹੈ ਤੇ ਫਸਟ ਓਨਰ ਹੈ, 72,000 ਕਿਲੋਮੀਟਰ ਚੱਲੀ ਹੋਈ ਆ ਤੇ 1,20,000 ਰੁਪਏ ਦੀ ਗੱਡੀ ਆ। ਖੜਾਵਾ ਖੜੂਵਾ ਪੂਰਾ ਨਵਾਂ ਗੱਡੀ ਦਾ। ਸਿਰਫ 2,80,000 ਰੁਪਏ ਦੀ ਸਵਿਫਟ ਹੈ, 12 ਮਾਡਲ VDI, ਵਧੀਆ ਕਾਰ ਪੂਰੀ। ਤੇ ਇਹ ਆ ਗਈ ਜੀ XUV 500 W10 model, sunroof ਵਾਲੀ ਆ, ਉੱਪਰ ਚੱਕੋ ਸਨਰੂਫ ਲੱਗਿਆ ਹੋਇਆ। 7.5 ਲੱਖ ਰੁਪਏ ਦੀ 16 ਮਾਡਲ ਗੱਡੀ ਆ, ਬਾਕੀ ਮੌਕੇ ਤੇ ਨੈਗੋਸ਼ੀਏਬਲ ਕੁਛ ਨਾ ਕੁਛ ਹੋ ਜੂਗਾ। ਇਹ ਆ ਗਈ ਜੀ ਸਵਿਫਟ 2018 ਮਾਡਲ LDI optional ਦੇ ਵਿੱਚ, 5,90,000 ਰੁਪਏ ਦੀ, 2018 ਮਾਡਲ, ਸੈਕੰਡ ਓਨਰ ਗੱਡੀ ਆ, ਬਾਕੀ ਨੈਗੋਸ਼ੀਏਬਲ ਕੁਛ ਨਾ ਕੁਛ ਹੋ ਜੂਗਾ। ਤੇ 2011/12 ਗੱਡੀ ਆ ਇਹ ਤੇ 1,95,000 ਰੁਪਏ ਦੀ, ਮਾਈਨਰ ਟੱਚਿੰਗ ਹੈਗੀ ਆ ਗੱਡੀ ਤੇ 66,000 ਕਿਲੋਮੀਟਰ ਚੱਲੀ ਆ ਗੱਡੀ। ਇਹ ਆ ਗਈ ਜੀ ਆਟੋਮੈਟਿਕ ਦੇ ਵਿੱਚ। ਆਟੋਮੈਟਿਕ ਦੇ ਵਿੱਚ 2018 ਮਾਡਲ ਬਰੀਜ਼ਾ, ਫਸਟ ਓਨਰ, 1,12,000 ਚੱਲੀ ਹੋਈ ਆ, 5,70,000 ਰੁਪਏ ਦੀ ਵਿਦ NOC ਤੁਹਾਨੂੰ ਇਹ ਗੱਡੀ 570 ਦੀ, 18 ਮਾਡਲ, ਬਹੁਤ ਜਾਇਜ਼ ਰੇਟ ਆ। ਐਸ ਕ੍ਰੋਸ 2015 ਮਾਡਲ ਗੱਡੀ ਆ, ਸਿਗਮਾ ਮਾਡਲ ਦੇ ਵਿੱਚ ਆ, 3,80,000 ਰੁਪਏ ਦੀ ਗੱਡੀ ਹੈ ਜੀ। ਤੇ 16 model register, 18 model Dzire VDI optional ਦੇ ਵਿੱਚ 5,25,000 ਰੁਪਏ ਦੀ ਤੁਹਾਨੂੰ ਇਹ ਡਿਜ਼ਾਇਰ ਦੇ ਦਾਂਗੇ ਜੀ, ਬਹੁਤ ਵਧੀਆ ਗੱਡੀ। 2010 ਮਾਡਲ ਅਲਟੋ, ਥਰਡ ਓਨਰ, 1,15,000 ਰੁਪਏ ਦੀ। ਮਤਲਬ ਅਲਟੋ ਵੀ ਸਾਡੇ ਕੋਲ ਬਹੁਤ ਵਾਜਬ ਜੀ ਰੇਂਜ ਦੇ ਵਿੱਚ ਹੈਗੀਆਂ ਨੇ ਕਾਫੀ ਗੱਡੀਆਂ। ਲਓ ਜੀ, ਇਸ ਮੇਲੇ ਦੇ ਵਿੱਚ ਸਿਰਫ ਇਨੋਵਾ ਕ੍ਰਿਸਟਾ ਇੱਕੋ ਹੀ ਆਈ ਆ, 17 ਮਾਡਲ ਕ੍ਰਿਸਟਾ, ਸੈਕੰਡ ਓਨਰ, 1.10 ਚੱਲੀ ਹੋਈ ਆ, 13 ਲੱਖ ਰੁਪਏ ਦੀ ਗੱਡੀ ਇਹ ਤੁਹਾਨੂੰ ਮਿਲ ਜੂਗੀ ਜੀ। ਇਹ ਆ ਗਈ ਜੀ ਇਟੀਓਸ, 2018 ਮਾਡਲ ਹੈ ਇਹ ਤੇ ਮੇਰੇ ਖਿਆਲ 5.5 ਲੱਖ ਰੁਪਏ ਦੀ ਗੱਡੀ ਇਹ ਪਾਰਟੀ ਮੰਗਦੀ ਆ, 18 ਮਾਡਲ ਦਾ, ਨੰਬਰ ਬਹੁਤ ਸੋਹਣਾ ਗੱਡੀ ਦਾ। ਤੇ ਇਹ ਆ ਗਈ ਜੀ 2009 ਮਾਡਲ ਵਰਨਾ SX, 1,90,000 ਰੁਪਏ ਦੀ, ਲੋਕਲ ਬਰਨਾਲੇ ਦਾ ਨੰਬਰ ਹੈਗਾ। ਲਓ ਜੀ, ਇਸ ਮੇਲੇ ਦੀ ਸ਼ਾਨ ਜੈਗੁਆਰ ਹੈ ਜੀ, ਇਹ XF model ਹੈ ਤੇ ਟਾਟਾ ਦੀ ਕੰਪਨੀ ਦੀ ਗੱਡੀ ਹੈ ਤੇ ਗੱਡੀ ਬਹੁਤ ਸੋਹਣੀ ਆ, ਨਵੀਂ ਨਕੋਰ ਹੈ, 80,000 ਚੱਲੀ ਹੈ, ਡੀਜ਼ਲ ਆ, ਸੈਕੰਡ ਓਨਰ ਹੈ ਤੇ ਗੱਡੀ ਦਾ ਰੇਟ ਆ ਜਿਹੜਾ ਉਹ ਹੈਗਾ ਸਿਰਫ 6.5 ਲੱਖ ਰੁਪਏ ਦੀ ਗੱਡੀ ਤੁਹਾਨੂੰ ਦੇ ਦਾਂਗੇ ਜੈਗੁਆਰ। ਮਤਲਬ 70 ਲੱਖ ਰੁਪਏ ਦੀ ਗੱਡੀ ਸਿਰਫ 6.5 ਲੱਖ ਰੁਪਏ ਦੀ।
ਨਿਸ਼ਾਨ ਜੀ, ਆਰਸੀ ਦੇ ਦਿਓ ਆ ਕੇ।
ਗੱਡੀ ਪੂਰੀ ਟੌਪ ਦੀ, ਗੱਡੀ ਪੂਰੀ ਟੌਪ ਦੀ। ਥਰਡ ਓਨਰ, 1 ਲੱਖ ਚੱਲੀ ਹੋਈ, 2,85,000 ਰੁਪਏ ਦੀ ਸਵਿਫਟ VDI।
ਲੈ ਜੀ, ਡਰਾ ਦਾ ਸਮਾਂ ਹੋ ਗਿਆ ਜੀ। ਸਾਰੇ ਹੌਲੀ ਹੌਲੀ ਟੈਂਟ ਦੇ ਨੇੜੇ ਆ ਜਾਓ।
8 ਮਾਡਲ, 2008 ਮਾਡਲ ਗੱਡੀ ਹੈ ਜੀ, ਦੇਖੋ ਅਲਾਏ ਲੂਏ ਪਏ ਹੋਏ ਨੇ, ਸੋਹਣੀ ਕਾਰ ਆ ਪੂਰੀ। 1,20,000 ਰੁਪਏ ਦੀ ਗੱਡੀ ਭਰਾ ਦੇ ਰਹੇ ਨੇ ਕਿ ਬਹੁਤ ਸੋਹਣੀ ਕਾਰ ਆ ਤੇ ਪੂਰੀ A1 ਗੱਡੀ ਆ। ਲਓ ਜੀ, ਹੁਣ ਰਹਿ ਗਈਆਂ ਆਪਣੀਆਂ ਗੱਡੀਆਂ।
ਡਰਾ ਕੱਢਿਆ ਜਾਊਗਾ ਜੀ।
2018 ਮਾਡਲ, 2018 ਮਾਡਲ ਗੱਡੀ, 49,000 ਚੱਲੀ ਹੋਈ ਆ, 6,25,000 ਰੁਪਏ ਦੀ VDI automatic, ਆਟੋਮੈਟਿਕ ਚਾਹੀਏ ਵੀ ਗੱਡੀ।
ਛੋਟਾ ਬੱਚਾ ਕੋਈ ਵੀ ਸਾਡੇ ਕੋਲ ਟੈਂਟ ਚ ਆ ਜੇ। ਸਭ ਤੋਂ ਛੋਟਾ ਬੱਚਾ ਆ ਗਿਆ।
ਲਓ ਜੀ, ਆਪਣੀ ਨੌਜਵਾਨ ਦਿਲਾਂ ਦੀ ਧੜਕਣ ਤੇ ਬਹੁਤ ਸੋਹਣੀ ਗੱਡੀ ਥਾਰ। ਮਤਲਬ ਇੰਨੀ ਨਵੀਂ ਕਾਰ ਹੈ ਨਾ, ਮਤਲਬ ਬਿਲਕੁਲ ਓਰੀਜਨਲ ਵਾਂਗੂ ਪਈ ਆ ਤੇ ਟਾਇਰ ਬਿਲਕੁਲ ਨਵੇਂ ਨੇ ਤੇ ਗੱਡੀ ਪੂਰੀ ਸ਼ਾਨਦਾਰ ਹੈ। ਔਰ ਗੱਡੀ ਦਾ ਰੇਟ ਸੁਣ ਕੇ ਵੀ ਹੈਰਾਨ ਰਹਿ ਜਾਓਗੇ, 5.5 ਲੱਖ ਰੁਪਈਆ।
ਗੋਲ ਹੋਣਾ ਆ ਗਿਆ।
2015 ਮਾਡਲ ਗੱਡੀ ਆ ਇਹ ਤੇ ਪੂਰਾ ਸਮਾਨ ਸਮੂਨ ਵਧੀਆ ਲਾ ਰੱਖਿਆ, ਹਾਰਡ ਟੌਪ ਉੱਤੇ ਫਿਕਸ ਕਰਾਇਆ ਹੈਗਾ ਤੇ ਏਸੀ ਵਗੈਰਾ, ਇੰਜਨ ਵਗੈਰਾ ਬਿਲਕੁਲ ਓਕੇ। ਓਰੀਜਨਲ ਥਾਰ ਆ ਜੀ ਇਹ, ਮਤਲਬ ਡਿਸਪੋਜ਼ਲ ਨਹੀਂ ਹੈਗੀ, ਓਰੀਜਨਲ ਥਾਰ ਆ, ਬਹੁਤ ਸੋਹਣੀ ਗੱਡੀ ਆ। ਤੇ 15 ਮਾਡਲ ਸਵਿਫਟ VDI first owner ਗੱਡੀ, 65,000 ਚੱਲੀ, 3 ਲੱਖ ਰੁਪਏ ਦੀ ਵਿਦ NOC ਤੁਹਾਨੂੰ ਅਸੀਂ ਇਹ ਸਵਿਫਟ ਦੇ ਦਾਂਗੇ। ਵਧੀਆ ਕਾਰ ਹੈ। ਤੇ ਘੱਟ ਰੇਂਜ ਦੀ ਸਾਡੇ ਕੋਲ ਅਲਟੋ ਆਈ ਆ, 2009 ਮਾਡਲ LXI, ਤੇ ਭਰਾ ਸਾਡਾ ਕੋਈ ਲੈਣਾ ਚਾਹੁੰਦਾ, 1,25,000 ਰੁਪਏ ਦੀ ਗੱਡੀ ਇਹ ਵਿਦ ਅਲਾਏ ਵੀਲ ਤੁਹਾਨੂੰ ਮਿਲ ਜੂਗੀ। 13 ਮਾਡਲ ਰਿਟਜ਼ VDI third owner ਗੱਡੀ ਆ, 2,80,000 ਰੁਪਏ ਦੀ ਗੱਡੀ ਆ ਜੀ ਇਹ। ਵਧੀਆ ਕਾਰ ਹੈ। ਘੱਟ ਰੇਂਜ ਦੀ ਰਿਟਜ਼ ਪੈਟਰੋਲ, ਬਹੁਤ ਵਧੀਆ ਕਾਰ ਤੇ 1,30,000 ਰੁਪਏ ਦੀ ਤੁਹਾਨੂੰ NOC ਦੇ ਨਾਲ ਗੱਡੀ ਇਹ ਮਿਲ ਜੂਗੀ।
ਲਓ ਜੀ, ਜਿਹੜਾ ਆਪਾਂ ਇੰਤਜ਼ਾਰ ਕਰਦੇ ਤੇ ਲੱਕੀ ਕੂਪਨ।
ਬਹੁਤ ਸਹੀ ਰੇਟ ਦੀ ਕਾਰ ਹੈ। ਆ ਜਾਓ, ਗੱਡੀਆਂ ਜਾ ਚੁੱਕੀਆਂ ਨੇ ਹਜੇ, ਕੁਛ ਚਲੇ ਗਏ ਕਿਉਂਕਿ ਗਰਮੀ। ਵਰਨਾ 2012 ਮਾਡਲ 1.6 SX model ਦੇ ਵਿੱਚ, 12 ਮਾਡਲ ਵਰਨਾ, 12 ਮਾਡਲ ਵਰਨਾ 2,70,000 ਰੁਪਏ ਦੀ, ਸਿਰਫ 2,70,000 ਰੁਪਏ ਦੀ। ਘੱਟ ਰੇਂਜ ਦੀ ਗੱਡੀ ਆ। 2016 ਮਾਡਲ ਇੰਡੀਗੋ, ਬਾਈ ਮੰਗਦੇ ਨੇ 1.5 ਲੱਖ ਰੁਪਈਆ, ਮਾਡਲ ਬਹੁਤ ਉੱਚਾ 16। ਤੇ ਇਹ ਆ ਗਈ ਜੀ 2012 ਮਾਡਲ ਵਰਨਾ, 3,65,000 ਰੁਪਏ ਦੀ ਗੱਡੀ ਮਿਲ ਜੂਗੀ। ਇਹ ਬਹੁਤ ਸੋਹਣੀ ਕਾਰ ਆ। ਪੋਲੋ ਟੌਪ ਮਾਡਲ ਜੇ ਕਿਸੇ ਨੇ ਲੈਣੀ ਆ, ਹਾਈ ਲਾਈਨ ਦੇ ਵਿੱਚ ਖੜੀ ਆ, 2.5 ਲੱਖ ਰੁਪਏ ਦੀ ਗੱਡੀ ਆ, ਗ੍ਰੇ ਕਲਰ 'ਚ, ਪਟਿਆਲਾ ਨੰਬਰ। ਤੇ ਇਹ ਆ ਗਈ ਜੀ ਪੈਟਰੋਲ ਦੀ ਸਵਿਫਟ, 2006 ਮਾਡਲ ਹੈ ਤੇ 1,25,000 ਰੁਪਏ ਦੀ ਗੱਡੀ ਇਹ ਮਿਲਦੀ ਆ। ਇਹ ਸੀ ਜੀ ਸਾਡਾ ਅਮਰਗੜ੍ਹ ਕਾਰ ਮੇਲੇ ਦਾ ਸਟਾਕ। ਇਹ ਚੋਂ ਲਗਭਗ ਐ ਮੰਨੋ ਵੀ 40-45% ਗੱਡੀਆਂ ਹਜੇ ਜਾ ਚੁੱਕੀਆਂ ਨੇ ਜਾਂ ਵਿਕ ਚੁੱਕੀਆਂ ਨੇ। ਉਹਦੇ ਵਿੱਚੋਂ ਬਾਹਰ ਗੱਡੀਆਂ ਤੁਸੀਂ ਦੇਖਣਾ ਸੀ, ਪੂਰਾ ਭਰਿਆ ਹੋਇਆ ਸੀ ਅੱਜ ਦਿਨ ਦੇ ਟਾਈਮ। ਤੇ ਹੁਣ ਟਾਈਮ ਹੋ ਗਿਆ ਲਗਭਗ 5 ਦਾ ਤੇ ਆ ਲੱਕੀ ਡਰਾ ਦਾ ਵੀ ਟਾਈਮ ਹੋ ਰਿਹਾ ਹੈਗਾ। ਸਟਾਕ ਕਿਵੇਂ ਲੱਗਿਆ ਤੇ ਕਾਰ ਮੇਲੇ ਦਾ ਕਨਸੈਪਟ ਕਿਵੇਂ ਲੱਗਿਆ ਤੁਹਾਨੂੰ, ਹਨਾ, ਤੇ ਫਿਕਸ ਪ੍ਰਾਈਸ ਦਾ ਕਨਸੈਪਟ ਕਿਵੇਂ ਲੱਗਿਆ, ਇਹਦੇ ਬਾਰੇ ਕਮੈਂਟ ਜ਼ਰੂਰ, ਤੁਹਾਡੇ ਕਮੈਂਟ, ਵਧੀਆ ਵਧੀਆ ਕਮੈਂਟਾਂ ਦੇ ਇੰਤਜ਼ਾਰ ਵਿੱਚ ਰਹਾਂਗੇ। ਅਗਲਾ ਮੇਲਾ ਜਿਹੜਾ ਹੈਗਾ ਉਹ ਹੈਗਾ 10 ਅਗਸਤ ਦਾ, ਅਗਲੇ ਮਹੀਨੇ, ਜਾਣੀ ਮਹੀਨੇ ਦੇ ਅਸੀਂ ਦੂਜੇ ਐਤਵਾਰ ਅਸੀਂ ਲਾਉਂਦੇ ਹੁੰਦੇ ਆ ਮੇਲਾ, ਤੇ ਮਿਲਾਂਗੇ ਜੀ। ਤੇ ਚਾਰ ਬ੍ਰਾਂਚਾਂ ਤੋਂ ਅਸੀਂ ਆਮ ਤੌਰ ਤੇ ਤੁਹਾਨੂੰ ਸਟਾਕ ਦੀਆਂ ਵੀਡੀਓ ਭੇਜਦੇ ਹਾਂ ਆਪਾਂ। ਚਾਰ ਬ੍ਰਾਂਚਾਂ ਨੇ ਆਪਣੀਆਂ, ਅਮਰਗੜ੍ਹ, Sangrur, Barnala ਤੇ ਪੋਹੀੜ ਲੁਧਿਆਣੇ ਡਿਸਟ੍ਰਿਕਟ ਦੇ ਵਿੱਚ। ਤੇ ਇਹ ਬ੍ਰਾਂਚਾਂ 'ਚ ਤੁਸੀਂ ਜਦੋਂ ਮਰਜ਼ੀ ਜਾ ਕੇ ਦੇਖ ਸਕਦੇ ਹੋ, 20 ਤੋਂ 25 ਗੱਡੀਆਂ ਦਾ ਸਟਾਕ ਤੁਹਾਨੂੰ ਹਰ ਵਕਤ ਮਿਲੂਗਾ ਔਰ ਸਟਾਫ ਤੁਹਾਨੂੰ ਇਹੋ ਜਿਹਾ ਮਿਲੂਗਾ, ਤੁਹਾਨੂੰ ਲੱਗੂਗਾ ਹੀ ਨਹੀਂ ਹੈਗਾ ਵੀ ਇਹ ਮਤਲਬ ਡੀਲਰ ਨੇ, ਫੈਮਿਲੀ ਵਾਂਗੂ ਤੁਹਾਨੂੰ ਡੀਲ ਕਰਨਗੇ। ਫਾਈਨਾਂਸ ਫੈਸਿਲਿਟੀ ਰਹਿੰਦੀ ਆ। ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਤੁਸੀਂ ਸਾਡੇ ਨਾਲ ਜੁੜੇ ਰਿਹਾ ਕਰੋ ਤੇ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਅਗਲੇ ਮੇਲੇ ਤੇ। ਸਤਿ ਸ਼੍ਰੀ ਅਕਾਲ।